ਇਸ ਹੱਦ ਤੋ ਜਾਣਕਾਰੀ ਜਿਹੜੀ ਨਕਲੀ ਪੁਲਿਸ ਵਾਲੇ ਬੰਦੇ ਬਗੜੇ ਇਹ ਮੰਨਦਾ ਹਾਂ ਅੱਜ ਮੋਗਾ ਪੁਲਿਸ ਵੱਲੋਂ ਨਕਲੀ ਪੁਲਿਸ ਵਾਲੇ ਜਿਹੜੇ ਹੈਗੇ ਆ ਬਣ ਕੇ ਇੱਕ ਜਿਹੜੇ ਲੋਕਾਂ ਨੂੰ ਠੱਗਦੇ ਸੀ ਉਹ ਗਰੋ ਦਾ ਪਰਦਾ ਫਾਸ਼ ਕੀਤਾ ਹੈ ਇਸ ਵਿੱਚ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਿੱਤਵਾਲ ਥਾਣੇ ਚ ਕਿ ਕਿਸ ਤਰ੍ਹਾਂ ਦਾ ਜਿਹੜਾ ਗਰੋ ਹੈਗਾ ਉਹ ਲੋਕਾਂ ਦੇ ਘਰੇ ਜਾਂਦਾ ਹੈਗਾ ਤੇ ਲੋਕਾਂ ਨੂੰ ਡਰਾ ਕੇ ਉਹ ਜਿਹੜਾ ਹੈਗਾ ਇਹ ਪੈਸੇ ਲੈ ਲੈਂਦਾ ਹੈਗਾ ਡਰਾ ਕੇ ਪੁਲਿਸ ਵਾਲੇ ਦੇ ਆਰਟ ਚ ਉਤੇ ਇਸ ਦੇ ਤਹਿਤ ਹੀ ਅਸੀਂ ਇੱਕ ਐਫ ਆਈ ਆ ਨੰਬਰ 108 299 2025 ਨੂੰ ਜਿਹੜੀ ਹੈਗੀ ਆ ਥਾਣਾ ਜਿਤਵਾਲ ਅੰਡਰ ਸੈਕਸ਼ਨ 319 318 308 205 351 61 ਬੀ ਐਨ ਐਸ ਜਿਹੜੀ ਰਜਿਸਟਰ ਕੀਤੀ ਸੀ ਜਿਸ ਜਿਹੜੀ ਐਫ ਆਈ ਆ 6 ਬੰਦਿਆਂ ਦੇ ਖਿਲਾਫ ਅਸੀਂ ਰਜਿਸਟਰ ਕੀਤੀ ਸੀ ਜਿਸ ਵਿੱਚੋਂ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਦੇ ਹੋਏ ਥਾਣੇ ਦੀ ਪੁਲਿਸ ਨੇ ਚਾਰ ਬੰਦੇ ਫੜ ਲਏ ਚਾਰਾਂ ਵਿੱਚੋਂ ਦੋ ਬੰਦੇ ਫਰਾਰ ਹੋ ਚੁੱਕੇ ਫਰਾਰ ਫਰਾਰ ਚਿਆਂ ਚ ਦੋ ਫਰਾਰ ਗਏ ਤੇ ਚਾਰਾਂ ਕੋਲੋਂ ਸਾਨੂੰ ਇੱਕ ਕਾਰ ਜਿਹੜੀ ਬਰਾਮਦ ਹੋਈ ਹੈਗੀ ਆ ਕਾਰ ਨੰਬਰ ਪੀਵੀ 11 ਬੀਆਰ 4940 Swift ਕਾਰ ਹੈਗੀ ਚਿੱਟੇ ਰੰਗ ਦੀ ਇਸ ਵਿੱਚੋਂ ਸਾਨੂੰ 5 ਵਰਦੀਆਂ ਵੀ ਜਿਹੜੀਆਂ ਬਰਾਮਦ ਹੋਈਆਂ ਹੈਗੀਆਂ ਜਿਨ੍ਹਾਂ ਨੇ ਜਿਹੜੀਆਂ 2 ਐਨਜੀਓ ਰੈਂਕ ਦੀਆਂ ਤੇ 3 ਜਿਹੜੀਆਂ ਹੈਗੀਆਂ ਸੀ ਕਾਂਸਟੇਬਲ ਰੈਂਕ ਦੀ ਇਹ 유ਨੀਫਾਰਮ ਹੈਗੀਆਂ ਸੀ ਇਹਨਾਂ ਨੇ ਇਹੀ 유ਨੀਫਾਰਮ ਪਾ ਕੇ ਨਾ ਚੇਜਨਰ ਗਰੂਰ ਨਾਲ ਪੰਜ ਜਣਿਆਂ ਨੇ ਇਹ 유ਨੀਫਾਰਮ ਪਾ ਕੇ ਇੱਕ ਮਹਿਲਾ ਤੋਂ ਜਿਹੜੀ ਟੁੱਡੀਕੇ ਦੀ ਕੋਈ ਮਹਿਲਾ ਹੈਗੀ ਸੀ ਉਸ ਕੋਲੋਂ 1.5 ਲੱਖ ਰੁਪਏ ਲੈਣ ਦੀ ਕੋਸ਼ਿਸ਼ ਕੀਤੀ ਸੀ ਤੋਂ ਪੁਲਿਸ ਨੂੰ ਇਨਫੋਰਮੇਸ਼ਨ ਆਈ ਤੇ ਜਿਹੜੀ ਹੈਗੀ ਹੈ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਚਾਰ ਬੰਦੇ ਨੂੰ ਅਸੀਂ ਅਰੈਸਟ ਕਰ ਦਿੱਤਾ ਗਿਆ ਸਰ ਕਿਸ ਦੀ ਕਿਸ ਚੀਜ਼ ਦੀ ਆਪਕੋ ਸਪੈਸ਼ਲ ਹੈ ਇਹ ਮੋਸਟਲੀ ਇਹ ਜਿਹੜੇ ਲੋਗ ਪਤਾ ਲੱਗਿਆ ਇਸ ਮੈਲਾ ਨੂੰ ਇਹਨਾਂ ਨੇ ਐਨਡੀਪੀਐਸ ਐਕਟ ਦੇ ਡਰਾਫਟ ਵਿੱਚ ਇਹਨਾਂ ਨੂੰ ਪੈਸੇ ਲੈਣ ਦੀ ਇਹਨਾਂ ਦੀ ਕੋਸ਼ਿਸ਼ ਕੀਤੀ ਸੀ ਤੇ ਇਸ ਵਿੱਚ ਜਿਹੜਾ ਮੇਨ ਸਰਗਨਾ ਸੀ ਦਰਸ਼ਨ ਸਿੰਘ ਉਹ ਹਜੇ ਫੜਨਾ ਬਾਕੀ ਹੈ ਜਿਸ ਉੱਪਰ ਪਹਿਲਾਂ ਵੀ 8-9 ਪਰਚੇ ਰਜਿਸਟਰਡ ਨੇ ਉਸਨੇ ਪਹਿਲਾਂ ਵੀ 1 2018 ਵਿੱਚ ਇਸ ਤਰ੍ਹਾਂ ਦੀ ਵਾਰਦਾਤ ਕੀਤੀ ਸੀ ਉਹ ਜਿਸ ਵਿੱਚ ਅਰੈਸਟ ਹੋ ਗਿਆ ਸੀ ਤੇ ਉਸ ਦਾ ਸੀ ਜਿਹੜਾ ਐਫਆਈਆ ਨੰਬਰ 81 ਸੀ 2018 ਦੀ ਤੇ ਦੇਖੋ ਇਹਦੇ ਕੋਲੋਂ ਉਹ ਅਸਲਾ ਵੀ ਬ੍ਰਾਮਧ ਹੋਇਆ ਸੀ ਜੋ ਇਸਤਰੀ ਸੇਮ ਮੋਰ ਡਿਸਪਰੇਂਟੀ ਨੇ ਵਾਰਦਾਤ ਕੀਤੀ ਸੀ ਸਰ ਲੇਡੀ ਨੂੰ ਕੋਈ ਸ਼ੱਕ ਹੋਇਆ ਸੀਗਾ ਕਿ ਇਹ ਨੱਕੀ ਪੁਲਿਸਰ ਹੋ ਸਕਦੇ ਤਾਂ ਪੁਲਿਸਰ ਰਿਪੋਰਟ ਹਾਂ ਦੇਖੋ ਪੁਲਿਸ ਨੂੰ ਨਹੀਂ ਪੁਲਿਸ ਨੂੰ ਸਾਡੇ ਨੂੰ ਇਨਫੋਰਮੇਸ਼ਨ ਮਿਲੀ ਸੀ ਤਾਂ ਸਾਨੂੰ ਹੁਣ ਪਤਾ ਲੱਗਿਆ ਕਿ ਉਹਦੇ ਕੋਲ ਉਹਦੇ ਕੋਲ ਵੀ ਗਏ ਸੀ ਅਸੀਂ ਹੁਣ ਵੈਰੀਫਾਈ ਕਰਦੇ ਵੇ ਸਾਰੇ ਇਨਸੀਡੈਂਟ ਕੀ ਹੋਇਆ ਸੀ ਸਾਡੇ ਕੋਲ ਸਿਕਰਟ ਇਨਫੋਰਮੇਸ਼ਨ ਦੇ ਤਹਿਤ ਅਸੀਂ ਇਹ ਐਫ ਆਈ ਆਰ ਰਜਿਸਟਰ ਕੀਤੀ ਸੀ ਬਾਕੀ ਕਈ ਹੋਰ ਵੀ ਇਨਸੀਡੈਂਟ ਇਹਨਾਂ ਨੇ ਕਿਤੇ ਹੋ ਅਸੀਂ ਜਿਹੜੀ ਹੈਗੀ ਆ ਉਹ ਕਿਤੇ ਹੋ ਸਕਦੇ ਆ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਇਸ ਤਰ੍ਹਾਂ ਦੀ ਆਰਚੀ ਜੇ ਕਿਸੇ ਨੇ ਕੋਈ ਨੇੜੇ ਜਿਹੜੇ ਦੇ ਪਿੰਡਾਂ ਨੇ ਜਾਂ ਕੋਈ ਮੈਨਾ ਮੈਨਾ ਏਰੀਆ ਦੇ ਜਾਂ ਜਿਤਵਾਲ ਦੇ ਏਰੀਆ ਚ ਕੋਈ ਇਸ ਤਰ੍ਹਾਂ ਦੀ ਪੁਲਿਸ ਪਾਰਟੀ ਉਹਨਾਂ ਕੋਲ ਆਈ ਹੈਗੀ ਘਰੇ ਉਹਨਾਂ ਨੂੰ ਡਰਾਤਮਕ ਆ ਕੇ ਕੋਈ ਪੈਸੇ ਲੈ ਕੇ ਗਈ ਹੈਗੀ ਹੈ ਤੇ ਸਾਨੂੰ ਜਰੂਰ ਆ ਕੇ ਦੱਸਣ ਕੀ ਪਤਾ ਇਹਨਾਂ ਨੇ ਹੋਰ ਵਾਰਦਾਤਾਂ ਵੀ ਕੀਤੀਆਂ ਹੋਂ ਤੇ ਲੋਕੀ ਡਰ ਦੇ ਮਾਰੇ ਦੱਸਦੇ ਨਹੀਂ ਹੋਂ ਸਰ ਇਹ ਮੋਗੇ ਜਿਲ੍ਹੇ ਨਾਲ ਹੀ ਸੰਬੰਧਿਤ ਆ ਸਾਰੇ ਇਹ ਹਜੇ ਜੋ ਸਾਨੂੰ ਪਤਾ ਲੱਗਿਆ ਜਿਹੜੀ ਇਹ ਵਾਰਦਾਤ ਜਿਹੜੀ ਇਹਨਾਂ ਨੇ ਕੀਤੀ ਢੋਡੀ ਕੇ ਮੋਗੇ ਜਿਲ੍ਹੇ ਚ ਐਕਟਿਵ ਸੀ ਇਹ ਬਾਕੀ ਮੈਂ ਹੀ ਕਹਿੰਦਾ ਕੀ ਪਤਾ ਨੇੜੇ ਜਗਰਾਉਂ ਦੇ ਏਰੀਆ ਜਾਂ ਬਨਾਲਾ ਏਰੀਆ ਕਿਸੇ ਹੋਰ ਵੀ ਐਕਟਿਵ ਹੋ ਸਕਦੇ ਹੈਗੇ ਕਿਉਂਕਿ ਜਿਹੜਾ ਦਰਸ਼ਨ ਹੈਗਾ ਅਦਾ ਅਸੀਂ ਹੁਣ ਇਹਨੇ ਪਹਿਲਾਂ ਇਹ ਆਪ ਇਸ ਕੰਮ ਚ ਅਸੀਂ ਹੁਣ ਇਹਦਾ ਮੁੰਡਾ ਵੀ ਅਸੀਂ ਗ੍ਰਿਫਤਾਰ ਕੀਤਾ ਰਵੀ ਜਿਹੜਾ ਹੈਗਾ ਇਹਦਾ ਬੇਟਾ ਹੀ ਹੈਗਾ ਜਿਹੜਾ ਇਹਨੇ ਅਸੀਂ ਗ੍ਰਿਫਤਾਰ ਨਹੀਂ ਜਿਹੜੀ ਏਐਸਆਈ ਇਹਨਾਂ ਵਿੱਚੋਂ ਜੋ ਲੋਕਲ ਦੋ ਏਐਸਆਈ ਬਣ ਕੇ ਗਏ ਸੀ ਤਿੰਨ ਕਨਸਟੇਬਲ ਬਣ ਕੇ ਗਏ ਸੀ ਇੱਕ ਪ੍ਰਾਈਵੇਟ ਪ੍ਰਾਈਵੇਟ ਸੀਵੀਸੀ ਸਾਰੇ ਵਰਦੀਆਂ ਪਾਸੋਂ ਲਿੱਤੀ ਸੀ ਜਾਂ ਕਿਸੇ ਮੁਲਾਜ਼ਮਾਂ ਦੀਆਂ ਸੀ ਨੇ ਇਹਨੇ ਜਿਹੜੀਆਂ ਹੈਗੀਆਂ ਇਹਨਾਂ ਨੇ ਵਰਦੀਆਂ ਜਿਹੜੀਆਂ ਹੈਗੀਆਂ ਬਰਾਮਦ ਕੀਤੀਆਂ ਪਰ ਕਿਸੇ ਮੁਲਾਜ਼ਮ ਵੱਲੋਂ ਨਹੀਂ ਲਈਆਂ ਗਈਆਂ ਜੋ ਅਸੀਂ ਵੈਰੀਫਾਈ ਕਰਦੇ ਵੇ ਇਹਨਾਂ ਨੇ ਵਰਦੀਆਂ ਕਿਵੇਂ ਤੇ ਕਿੱਥੋਂ ਪ੍ਰੋਕਿਊਰ ਕੀਤੀਆਂ ਹੈਗੀਆਂ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੀਆਂ ਵਰਦੀਆਂ ਜਿਹੜੇ ਟੇਲਰਸ ਹੈਗੇ ਆ ਜਾਂ ਜਿਹੜੇ ਵਰਦੀਆਂ ਵੇਚਦੇ ਹੈਗੇ ਆ ਜੇ ਕਿਸੇ ਅਨਓਥਰਾਇਜ਼ ਬੰਦੇ ਨੂੰ ਕੋਈ ਆ ਕੇ ਇਹਨਾਂ ਤੋਂ ਯੂਨੀਫਾਰਮ ਮੰਗਦਾ ਉਹ ਬਿਲਕੁਲ ਨਾ ਦੇਣ ਪ੍ਰੋਪਰ ਜੀ ਉਹਨਾਂ ਦਾ ਕਾਰਡ ਚੈੱਕ ਕਰਕੇ ਯੂਨੀਫਾਰਮ ਸਿਲਾ ਸੀਨ ਤੇ ਜੇ ਕੋਈ ਇਸ ਤਰ੍ਹਾਂ ਦਾ ਬੰਦਾ ਉਹਨਾਂ ਤੋਂ ਵਰਦੀਆਂ ਸਲੰਦਾ ਤੇ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰਦਾ ਸਰ ਕਿੱਥੇ ਕਿੱਥੇ ਕੰਮ ਕੀਤਾ ਇਹਨਾਂ ਪਤਾ ਲੱਗੇ ਕਿ ਕਿੱਥੇ ਕਿੱਥੇ ਪੈਸੇ ਲੈ ਕਦੋਂ ਕਦੋਂ ਕਰਦੇ ਮੈਂ ਤੁਹਾਨੂੰ ਇਹਦੇ ਹਜਤਾ ਸੀ ਅੱਜ ਹੀ ਕੱਲ੍ਹ ਹੀ ਫੜੇ ਹੈਗੇ ਅੱਜ ਹੀ ਰਿਮਾਂਡ ਲਵਾਵਾਂਗੇ ਇਹਨਾਂ ਦਾ ਦੋ ਤਿੰਨ ਦਿਨਾਂ ਅਸੀਂ ਇਹਨਾਂ ਤੋਂ ਪੂਰੀ ਇਨਟੈਰੋਗੇਸ਼ਨ ਕਰਾਂਗੇ ਇਹਨਾਂ ਦੀ ਪੁੱਛਾਂਗੇ ਇਹਨਾਂ ਨੇ ਹੋਰ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ ਹੈ ਹੁਣ ਤੱਕ ਕੋਈ ਸਾਹਮਣੇ ਆਇਆ ਨਹੀਂ ਕਿ ਇਹ ਕਿੰਨਾ ਟਾਈਮ ਹੋ ਗਿਆ ਇਸ ਤਰ੍ਹਾਂ ਦਾ ਕੰਮ ਕਰਦੇ ਨਹੀਂ ਨਹੀਂ ਇਸ ਤਰ੍ਹਾਂ ਦੇ ਦੱਸਿਆ ਨਾ ਹਜੇ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਸੀ ਕਿ ਅੱਜ ਇਹ ਐਕਟਿਵ ਫਿਰਦੇ ਨੇ ਤੇ ਇਸ ਲਈ ਅਸੀਂ ਇਹਨਾਂ ਨੂੰ ਕਾਬੂ ਕਰ ਲਿੱਤਾ ਗਿਆ ਤੇ ਮੇਨ ਗੱਲ ਹੈ ਕਿ ਸਾਨੂੰ ਇਹਨਾਂ ਕੋਲ ਯੂਨੀਫਾਰਮ ਰਿਕਵਰ ਹੋ ਗਈਆਂ ਜੋ ਕਿ ਅਨੋਥਰਾਈਜ਼ਡ ਯੂਨੀਫਾਰਮਸ